ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸੰਗਤ ਉਡੀਕੇ ਤੇਰੀ ਦਾਤਿਆ, ਸੰਗਤ ਉਡੀਕੇ ਤੇਰੀ ਦਾਤਿਆ।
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 ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਇਹ ਤਰਸਣ ਦੋਵੇਂ ਅੱਖੀਆਂ ਜੀ, ਇਹ ਤਰਸਣ ਦੋਵੇਂ ਅੱਖੀਆਂ ਜੀ।
ਇਹ ਤਰਸਣ ਦੋਵੇਂ ਅੱਖੀਆਂ ਜੀ, ਇਹ ਤਰਸਣ ਦੋਵੇਂ ਅੱਖੀਆਂ ਜੀ।
ਇਹ ਤਰਸਣ ਦੋਵੇਂ ਅੱਖੀਆਂ ਜੀ, ਇਹ ਤਰਸਣ ਦੋਵੇਂ ਅੱਖੀਆਂ ਜੀ।
ਇਹ ਤਰਸਣ ਦੋਵੇਂ ਅੱਖੀਆਂ ਜੀ, ਇਹ ਤਰਸਣ ਦੋਵੇਂ ਅੱਖੀਆਂ ਜੀ।
ਅਸੀਂ ਚਿਰਾਂ ਤੋਂ ਆਸਾਂ ਰੱਖੀਆਂ ਜੀ, ਅਸੀਂ ਚਿਰਾਂ ਤੋਂ ਆਸਾਂ ਰੱਖੀਆਂ ਜੀ।
ਅਸੀਂ ਚਿਰਾਂ ਤੋਂ ਆਸਾਂ ਰੱਖੀਆਂ ਜੀ, ਅਸੀਂ ਚਿਰਾਂ ਤੋਂ ਆਸਾਂ ਰੱਖੀਆਂ ਜੀ।
ਅਸੀਂ ਚਿਰਾਂ ਤੋਂ ਆਸਾਂ ਰੱਖੀਆਂ ਜੀ, ਅਸੀਂ ਚਿਰਾਂ ਤੋਂ ਆਸਾਂ ਰੱਖੀਆਂ ਜੀ।
ਅਸੀਂ ਚਿਰਾਂ ਤੋਂ ਆਸਾਂ ਰੱਖੀਆਂ ਜੀ, ਅਸੀਂ ਚਿਰਾਂ ਤੋਂ ਆਸਾਂ ਰੱਖੀਆਂ ਜੀ।
ਅੱਗੇ ਮਰਜ਼ੀ ਸ਼ਹਿਨਸ਼ਾਹ ਤੇਰੀ, ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਤੇਰਾ ਖੁੱਲ੍ਹਾ ਭੰਡਾਰਾ ਰਹਿੰਦਾ ਏ, ਤੇਰਾ ਖੁੱਲ੍ਹਾ ਭੰਡਾਰਾ ਰਹਿੰਦਾ ਏ।
ਤੇਰਾ ਖੁੱਲ੍ਹਿਆ ਭੰਡਾਰਾ ਰਹਿੰਦਾ ਏ, ਤੇਰਾ ਖੁੱਲ੍ਹਿਆ ਭੰਡਾਰਾ ਰਹਿੰਦਾ ਏ।
ਤੇਰਾ ਖੁੱਲ੍ਹਾ ਭੰਡਾਰਾ ਰਹਿੰਦਾ ਏ, ਤੇਰਾ ਖੁੱਲ੍ਹਾ ਭੰਡਾਰਾ ਰਹਿੰਦਾ ਏ।
ਤੇਰਾ ਖੁੱਲ੍ਹਿਆ ਭੰਡਾਰਾ ਰਹਿੰਦਾ ਏ, ਤੇਰਾ ਖੁੱਲ੍ਹਿਆ ਭੰਡਾਰਾ ਰਹਿੰਦਾ ਏ।
ਤੈਨੂੰ ਹਰ ਕੋਈ ਦਾਤਾ ਕਹਿੰਦਾ ਏ, ਤੈਨੂੰ ਹਰ ਕੋਈ ਦਾਤਾ ਕਹਿੰਦਾ ਏ।
ਤੈਨੂੰ ਹਰ ਕੋਈ ਦਾਤਾ ਕਹਿੰਦਾ ਏ, ਤੈਨੂੰ ਹਰ ਕੋਈ ਦਾਤਾ ਕਹਿੰਦਾ ਏ।
ਤੈਨੂੰ ਹਰ ਕੋਈ ਦਾਤਾ ਕਹਿੰਦਾ ਏ, ਤੈਨੂੰ ਹਰ ਕੋਈ ਦਾਤਾ ਕਹਿੰਦਾ ਏ।
ਤੈਨੂੰ ਹਰ ਕੋਈ ਦਾਤਾ ਕਹਿੰਦਾ ਏ, ਤੈਨੂੰ ਹਰ ਕੋਈ ਦਾਤਾ ਕਹਿੰਦਾ ਏ।
ਅੱਜ ਭਰ ਦਿਓ ਝੋਲੀ।
ਮੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਸਾਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਅਸੀਂ ਤੇਰੇ ਕੋਲੋਂ ਮੰਗਣਾ ਏ, ਅਸੀਂ ਤੇਰੇ ਕੋਲੋਂ ਮੰਗਣਾ ਏ।
ਅਸੀਂ ਤੇਰੇ ਕੋਲੋਂ ਮੰਗਣਾ ਏ, ਅਸੀਂ ਤੇਰੇ ਕੋਲੋਂ ਮੰਗਣਾ ਏ।
ਅਸਾਂ ਤੇਰੇ ਕੋਲੋਂ ਮੰਗਣਾ ਏ, ਅਸਾਂ ਤੇਰੇ ਕੋਲੋਂ ਮੰਗਣਾ ਏ।
ਅਸਾਂ ਤੇਰੇ ਕੋਲੋਂ ਮੰਗਣਾ ਏ, ਅਸਾਂ ਤੇਰੇ ਕੋਲੋਂ ਮੰਗਣਾ ਏ।
ਤੈਥੋਂ ਮੰਗਣੋਂ ਕਦੇ ਨਾ ਸੰਗਣਾ ਏ, ਤੈਥੋਂ ਮੰਗਣੋਂ ਕਦੇ ਨਾ ਸੰਗਣਾ ਏ।
ਤੈਥੋਂ ਮੰਗਣੋਂ ਕਦੇ ਨਾ ਸੰਗਣਾ ਏ, ਤੈਥੋਂ ਮੰਗਣੋਂ ਕਦੇ ਨਾ ਸੰਗਣਾ ਏ।
ਤੈਥੋਂ ਮੰਗਣੋਂ ਕਦੇ ਨਾ ਸੰਗਣਾ ਏ, ਤੈਥੋਂ ਮੰਗਣੋਂ ਕਦੇ ਨਾ ਸੰਗਣਾ ਏ।
ਤੈਥੋਂ ਮੰਗਣੋਂ ਕਦੇ ਨਾ ਸੰਗਣਾ ਏ, ਤੈਥੋਂ ਮੰਗਣੋਂ ਕਦੇ ਨਾ ਸੰਗਣਾ ਏ।
ਹੁਣ ਰੱਖ ਲੈ ਲਾਜ ਤੂੰ ਮੇਰੀ ਜੀ, ਹੁਣ ਰੱਖ ਲੈ ਲਾਜ ਤੂੰ ਮੇਰੀ ਜੀ।
ਹੁਣ ਰੱਖ ਲੈ ਲਾਜ ਤੂੰ ਮੇਰੀ ਜੀ, ਹੁਣ ਰੱਖ ਲੈ ਲਾਜ ਤੂੰ ਮੇਰੀ ਜੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਸਾਨੂੰ ਦਰਸ਼ ਦਿਖਾ ਜਾਵੀਂ
ਦਾਤਿਆ, ਸੰਗਤ ਉਡੀਕੇ ਤੇਰੀ। ਸਾਨੂੰ ਦਰਸ਼ ਦਿਖਾ ਜਾਵੀਂ ਦਾਤਿਆ, ਸੰਗਤ ਉਡੀਕੇ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।